ਆ ਵੀਰੋ, ਲੁੱਲੜ ਪੀਜ਼ਾ ਵਾਲਾ ਨਕਲੀ ਜਿਹਾ, ਜਾਅਲੀ ਜਿਹਾ ਸਰਦਾਰ, ਇਹ ਸਾਲਾ ਆਪਣੀ ਘਰ ਵਾਲੀ ਦੀਆਂ ਵੰਨ ਸਵੰਨੀਆਂ ਵੀਡੀਓ ਬਣਾ ਕੇ ਵਾਇਰਲ ਕਰਦਾ ਰਹਿੰਦਾ। ਕਦੀ ਉਹਨੂੰ ਨੰਗੀ ਜਿਹੀ ਕਰ ਲੈਂਦਾ, ਕਦੀ ਉਹਨੂੰ ਕੱਛੀ ਜਿਹੀ ਪਵਾ ਲੈਂਦਾ, ਕਦੀ ਉਹਨੂੰ ਨੱਚਣ ਟੱਪਣ। ਓ ਯਾਰ, ਪੰਜਾਬ ਦੇ ਲੋਕੋ, ਇਹ ਨਾ ਹੋਵੇ ਕੱਲ੍ਹ ਨੂੰ ਲੋਕ ਕਹਿਣ, "अरे सरदार जी तो बड़ा अच्छा काम करते हैं। हाँ, हाँ, हम जानते हैं सरदार जी कौन होते हैं। सरदार जी तो अपने घरवाली की खूब वीडियो बना के पैसा कमाते हैं, अपनी घरवाली को खूब नचाते हैं।" ਇਹਨੇ ਗਾਂਡੂ ਨੇ ਇੱਕ ਉਹ ਆਪਣੀ ਘਰ ਵਾਲੀ ਦਾ MMS ਜਿਹਾ ਬਣਾ ਕੇ ਦੱਸਦੇ ਵੀ ਕਰੋੜਾਂ ਰੁਪਈਏ ਕੰਪਨੀ ਕੋਲ ਲਏ, ਕਰੋੜਾਂ ਰੁਪਈਏ। ਹੁਣ ਤੁਸੀਂ ਆਪ ਹਿਸਾਬ ਲਾਓ ਯਾਰ, ਦਿਮਾਗ ਤੋਂ ਕੰਮ ਲਓ ਵੀ ਕਿਹੜਾ ਬੰਦਾ ਆ ਜਿਹਦਾ ਕੋਈ ਪੀਜ਼ਿਆਂ ਦਾ ਕੋਈ ਕੈਫੇ ਆ ਛੋਟਾ ਮੋਟਾ ਤੇ ਉਹ ਵਿਦੇਸ਼ਾਂ 'ਚ ਘੁੰਮਦਾ ਫਿਰਦਾ, ਨਜ਼ਾਰੇ ਲੈਂਦਾ, ਹੈਂ, ਇਹੋ ਜਿਹੀਆਂ ਇਹੋ ਜਿਹੀਆਂ ਬੋਟਾਂ ਤੇ ਘੁੰਮਦਾ ਜਿੱਥੇ ਅੰਬਾਨੀਆਂ ਅਡਾਨੀਆਂ ਦੇ ਬੱਚੇ ਘੁੰਮਦੇ ਆ, ਹੈਂ ਯਾਰ। ਤੇ ਮੈਂ ਹੁਣ ਇਹੋ ਹੀ ਕਹਿਣਾ ਚਾਹੂੰਗਾ ਵੀਰੋ ਵੀ ਜਾਂ ਤੇ ਇਹਦੇ ਕੋਲ ਜਾਓ, ਨਿਹੰਗ ਸਿੰਘ ਤੇ ਹੋਰ ਇਕੱਠੇ ਹੋ ਕੇ ਆਪਾਂ ਜਾਈਏ, ਇਹਨੂੰ ਹੱਥ ਜੋੜ ਕੇ ਕਹੀਏ ਵੀ ਭਰਾ, ਜੇ ਤੂੰ ਆਹੋ ਹੀ ਕੰਜਰਖਾਨਾ ਕਰਨਾ ਨਾ, ਤਾਂ ਦਾੜ੍ਹੀ ਕਟਾ ਲਾ, ਦਾੜ੍ਹੀ ਕਟਾ ਲਾ ਤੇ ਪੱਗ ਬੰਨ੍ਹਣੋਂ ਹਟ ਜਾ, ਤੇ ਫੇਰ ਭਾਵੇਂ ਤੂੰ ਰੋਜ਼ ਆਪਦੀ ਘਰ ਵਾਲੀ ਦੀਆਂ ਨੰਗੀਆਂ ਵੀਡੀਓ ਬਣਾ ਤੇ ਅਸੀਂ ਆਪ ਵੇਖਿਆ ਕਰਾਂਗੇ, ਤੇਰੇ ਚਾਰ ਪੈਸੇ ਵਟਾਵਾਂਗੇ। ਪਰ ਆਹ ਜਿਹੜਾ ਇਹ ਸਰਦਾਰ ਗੈਟਅਪ ਚ ਆ ਕੇ ਐਡੀ ਦਾੜ੍ਹੀ ਰੱਖੀ ਹੋਈ ਥੱਲੇ ਤੱਕ, ਤੇ ਇਹ ਜਿਹੜਾ ਘਰ ਵਾਲੀ ਦੀਆਂ ਵੀਡੀਓ ਬਣਾ ਬਣਾ ਕੇ, ਇਹਨੇ ਆਪਣੇ ਮੂੰਹੋਂ ਕਿਹਾ ਆ, ਅਭੀ ਤੋਂ ਇੱਕ ਰਿਲੀਜ਼ ਕੀਤੀ, ਹਾਲੇ ਤੇ ਚਾਰ ਪੰਜ ਹੋਰ ਬਣਾਈਆਂ ਹੋਈਆਂ। ਤੇ ਉਹ ਜਿਹੜੀ ਇੱਕ ਇਹਨੇ ਰਿਲੀਜ਼ ਕੀਤੀ, ਉਹ ਬਿੱਗ ਬੌਸ 'ਚ ਜਾਣ ਵਾਸਤੇ ਕੀਤੀ ਸੀ। ਬਾਕੀ ਜਿਹੜੀਆਂ ਚਾਰ ਪੰਜ ਉਹ ਸਿੱਧੀਆਂ ਕੰਪਨੀ ਨੂੰ ਵੇਚੀਆਂ। ਕੀ ਪਤਾ ਇਹ ਉਹੋ ਜਿਹੀਆਂ ਕਿੰਨੀਆਂ ਬਣਾ ਕੇ ਇਹਨੇ ਵੇਚੀਆਂ, ਹੈਂ। ਉਹ ਸ਼ਿਲਪਾ ਸ਼ੈਟੀ ਦੇ ਘਰ ਵਾਲਾ ਰਾਜ ਕੁੰਦਰਾ ਵੀ ਇਹੋ ਹੀ ਕੰਮ ਕਰਦਾ। ਕੀ ਪਤਾ ਇਹ ਬੰਬੇ ਜਾ ਕੇ ਉਹਨਾਂ ਨਾਲ ਮਿਲੇ ਤੇ ਉਹਦੀ ਕੰਪਨੀ 'ਚ ਕਿੰਨੀਆਂ ਇਹਨੇ ਆਪਣੀ ਘਰ ਵਾਲੀ ਦੀਆਂ ਵੀਡੀਓ ਬਣਾ ਤੀਆਂ। ਤੇ ਯਾਰ, ਇਹ ਪੰਜਾਬੀਆਂ ਵਾਸਤੇ ਬੜੀ ਹੀ ਨੀਚਤਾ, ਬੜੀ ਹੀ ਮਾੜੀ ਗੱਲ ਆ ਕਿ ਇਹੋ ਜਿਹਾ ਇੱਕ ਗਾਂਡੂ ਜਿਹਾ ਬੰਦਾ ਪੈਸੇ ਕਮਾਉਣ ਵਾਸਤੇ ਪੰਜਾਬੀਆਂ ਦੇ ਕਲੰਕ ਲਾ ਰਿਹਾ ਆ, ਪੰਜਾਬੀਅਤ ਨੂੰ ਕਲੰਕਿਤ ਕਰ ਰਿਹਾ ਆ, ਤੇ ਕੋਈ ਇਹਦੇ ਖਿਲਾਫ, ਗਾਂਡੂ ਦੇ ਖਿਲਾਫ ਬੋਲਦਾ ਨਹੀਂ ਹੈਗਾ। ਓ ਵੀਰੋ ਯਾਰ, ਆਪਾਂ ਪੰਜਾਬ ਦੇ ਲੋਕ ਦਾਰਾ ਸਿੰਘ ਕਰਕੇ ਪਹਿਚਾਣੇ ਜਾਂਦੇ ਆਂ, ਮਿਲਖਾ ਸਿੰਘ ਕਰਕੇ ਪਹਿਚਾਣੇ ਜਾਂਦੇ ਆਂ, ਭਗਤ ਸਿੰਘ ਵਰਗੇ ਸੂਰਮਿਆਂ ਕਰਕੇ ਪਹਿਚਾਣੇ ਜਾਂਦੇ ਆਂ, ਹੈਂ, ਧਰਮ ਭਾਜੀ ਵਰਗੇ ਸੂਰਮਿਆਂ ਕਰਕੇ ਪਹਿਚਾਣੇ ਜਾਂਦੇ ਆਂ। ਤੇ ਇਹ ਗੰਦ ਮੰਦ ਜਿਹੜਾ, ਇਹ ਜਿਹੜੀ ਪਛਾਣ ਆ ਪੰਜਾਬੀਆਂ ਦੀ, ਅੱਗੇ ਬਥੇਰਾ ਕਚਰਾ ਹੋ ਚੁੱਕਾ। ਸ਼ਰਲੀਨ ਮੇਤੀ ਬਰਾਊਨ ਕੁੜੀ ਤੇ ਹੋਰ ਕਈ ਅਨਮੋਲ ਕਵਾਤਰੇ ਵਰਗੇ ਫਰੌਡੀਏ ਠੱਗ, ਹਰ ਪਾਸੇ ਠੱਗੀ ਦਾ ਦੌਰ ਚੱਲਣ ਡਿਆ। ਤੇ ਵੀਰੋ, ਇਹਨੂੰ ਜਾਂ ਜਾ ਕੇ ਕਹੀਏ ਵੀ ਭਰਾ, ਤੂੰ ਜਿੰਨੀਆਂ ਮਰਜ਼ੀ ਆਪਣੇ ਘਰ ਵਾਲੀ ਦੀਆਂ ਵੀਡੀਓ ਬਣਾ, ਪਰ ਦਾੜ੍ਹੀ ਕਟਾ ਲਾ ਵੀਰਾ, ਦਾੜ੍ਹੀ ਕਟਾ ਲਾ, ਬਸ।